ਅੰਮ੍ਰਿਤਸਰ ਚ ਪੁਲਿਸ ਨੇ ਕੀਤਾ ਇੱਕ ਹੋਰ ਇਨਕਾਊਂਟਰ ਇੱਕ આરોપી ਹੋਇਆ ਜ਼ਖਮੀ ਅੰਮ੍ਰਿਤਸਰ ਸਨ ਸਿਟੀ ਨਜ਼ਦੀਕ ਪੁਲਿਸ ਨੇ ਇੱਕ આરોપી ਦਾ ਇਨਕਾਊਂਟਰ ਕਰ ਦਿੱਤਾ ਇਸ ਸਬੰਧੀ ਜਾਣਕਾਰੀ ਦਿੰਦਿਆਂ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਨੇ ਦੱਸਿਆ ਕਿ ਜਸਕੀਰਤ ਸਿੰਘ ਉਰਫ ਸਾਹਿਲ ਅਤੇ ਅਨਮੋਲ ਬੂਟਾ ਨਾਮਕ ਦੋ આરોપીਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਜਦੋਂ ਇਨ੍ਹਾਂ ਤੋਂ ਹਥਿਆਰ ਬਰਾਮਦ ਕਰਨ ਲਈ ਇਹਨਾਂ ਨੂੰ ਥਾਣਾ ਮੁਕੰਮਪੁਰਾ ਅਧੀਨ ਆਉਂਦੇ ਇਲਾਕੇ ਸਨ ਸਿਟੀ ਨਜ਼ਦੀਕ ਲਿਆਂਦਾ ਗਿਆ ਤਾਂ ਇਹਨਾਂ ਵੱਲੋਂ ਪੁਲਿਸ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ ਜਵਾਬੀ ਕਾਰਵਾਈ ਦੇ ਵਿੱਚ ਇੱਕ આરોપી ਜ਼ਖਮੀ ਹੋਇਆ ਹੈ ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਟੀਵਰਡਸ ਆਰਗੇਨਾਈਜ਼ ਕ੍ਰਾਈਮ ਹੈ ਉਦੇ ਤਹਿਤ ਅਸੀਂ ਹਰੇਕ ਛੋਟੇ ਕ੍ਰਾਈਮ ਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਬੜੇ ਸੈਂਸਿਟਿਵਲੀ ਲਿਆ ਜਾਂਦਾ। ਤੁਹਾਨੂੰ ਯਾਦ ਹੋਣਾ 14 11 ਨੂੰ ਮਕਬੂਲਪੁਰਾ ਏਰੀਆ ਦੇ ਵਿੱਚ ਇੱਕ ਲੇਡੀ ਨੂੰ ਗੱਡੀ ਦੇ ਵਿੱਚ ਜਾਂਦੇ ਦੋ ਮੋਟਰਸਾਈਕਲ ਸਵਾਰਾਂ ਨੇ ਘੇਰਿਆ ਸੀ ਤੇ ਪਿਸਤਲ ਪੁਆਇੰਟ ਤੇ ਉਹਦੇ 골ਡ ਔਰਨਮੈਂਟਸ ਖੋਲੇ ਸੀ। ਅਸੀਂ ਉਸ ਦਿਨ ਤੋਂ ਹੀ ਇਹ ਬੜਾ ਬਰੀਕੀ ਨਾਲ ਦੀ ਇਨਵੈਸਟੀਗੇਸ਼ਨ ਕਰ ਰਹੇ ਸੀ। ਉਹਦੇ ਸਾਡੀ ਟੀਮ ਨੇ ਬੜਾ ਅੱਛਾ ਕੰਮ ਕੀਤਾ। ਪਰ ਉਹਨਾਂ ਨੇ ਜਿਹੜੇ ਦੋ ਮੁਲਜ਼ਮ ਅਸੀਂ ਇਹਦੇ ਚ ਗ੍ਰਿਫਤਾਰ ਕੀਤੇ ਜਸਕੀਰਤ ਏਲੀਅਸ ਸਾਹਿਲ ਤੇ ਅਨਮੋਲ ਬੂਟਾ ਸਿੰਘ ਇਹ ਜਿਹੜਾ ਜਸਕੀਰਤ ਹੈਗਾ ਇਹ ਸੁਲਤਾਨਵਿੰਦ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਜਸਪਾਲ ਨਗਰ ਸੁਲਤਾਨਵਿੰਦ ਰੋਡ ਦਾ ਰਹਿਣ ਵਾਲਾ ਅਨਮੋਲ ਬੂਟਾ ਸਿੰਘ ਇਹ ਇਹ ਦੋਨੋਂ ਬੰਦੇ ਜਿਹੜੇ ਆ ਜਦੋਂ ਇਹ ਪੁੱਛਗਿੱਛ ਕੀਤੀ ਗਈ ਇਹਨਾਂ ਦੀ ਪੁੱਛਗਿੱਛ ਤੋਂ ਇੱਕ ਜਿਹੜਾ ਇਹਨਾਂ ਨੇ ਦੱਸਿਆ ਕਿ ਸਾਡਾ ਇੱਕ ਗਲੌਕ ਪਿਸਟਲ ਜਿਹੜਾ ਅਸੀਂ ਛਪਾਇਆ ਹੋਇਆ ਜਿੱਥੇ ਮੁਕੰਪੁਰੇ ਦੇ ਏਰੀਆ 'ਚ ਅਸੀਂ ਖੜੇ ਆ ਜਿਸ ਨਾਲ ਕਿ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਤੇ ਇੱਥੇ ਜਦੋਂ ਲੈ ਕੇ ਆਏ ਸਾਡੇ ਜਸੀਤ ਇਨਸਪੈਕਟਰ ਐਸਚਓ ਮੁਕੂਲਪੁਰਾ ਤੇ ਉਹਨਾਂ ਦੀ ਪਾਰਟੀ ਇਹਨੇ ਜਾਣ ਕੇ ਪੁਲੇਖਾ ਪਾਉਣ ਨੂੰ ਦੂਜੀ ਆਪੋਸਿਟ ਡਾਇਰੈਕਸ਼ਨ ਦੇ ਵਿੱਚ ਲੈ ਗਿਆ ਪੁਲਿਸ ਪਾਰਟੀ ਨੂੰ ਵੀ ਮੈਂ ਇੱਧਰ ਰੱਖਿਆ ਹੋਇਆ ਜਦੋਂ ਉੱਥੇ ਬੈਂਡ ਹੋਣ ਲੱਗੇ ਤੇ ਇਮੀਡੀਏਟਲੀ ਦੂਜੇ ਪਾਸੇ ਦੌੜ ਗਿਆ ਜਿੱਥੇ ਐਕਚੁਅਲ ਪਿਸਟਲ ਸੀਗਾ ਉੱਥੇ ਜਾ ਕੇ ਨੇ ਦਰਖਤ ਦੇ ਜੜ ਦੇ ਵਿੱਚ ਜਿੱਥੇ ਲੋਕ ਹੋਇਆ ਹੋਇਆ ਸੀ ਉੱਥੋਂ ਇਹਨੇ ਫਾਰ ਕੀਤਾ ਇੱਕ ਇਸ ਜੀ ਤੇ ਉਹਨਾਂ ਦੇ ਵੱਲ ਕਰਕੇ ਫਿਰ ਇਹਨਾਂ ਨੇ ਆਪਣੀ ਸੈਲਫ ਡਿਫੈਂਸ ਫਾਰ ਕੀਤਾ ਜਿੰਨਾਂ ਨੇ ਇੰਜਰਡ ਹੋਇਆ ਇਹਦੇ ਜਿਹੜੀ ਇੰਪੋਰਟੈਂਟ ਗੱਲ ਆਉਂਦੀ ਹੈ ਕਿ ਇਹ ਜਿਹੜਾ ਦੋਨੇ ਮੁਲਜ਼ਮ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਕ੍ਰਿਮੀਨਲ ਪਰਚੇ ਦਰਜ ਨੇ ਜਸਕੀਰਤ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ ਦੋ ਮੁਕੱਦਮੇ ਇਨਵੋਲ ਬੂਟਾ ਸਿੰਘ ਦੇ ਖਿਲਾਫ ਦਰਜ ਨੇ ਔਰ ਜਿਹੜੀ ਮੇਨ ਗੱਲ ਹੈ ਗੁਰਦੇਵ ਜਸਲਾ ਚੰਬਲ ਤਰਨਤਾਰਨ ਦਾ ਬੜਾ ਨਾਮੀ ਨਟੋਰੀਅਸ ਗੈਂਗਸਟਰ ਹੈ ਉਹਦੇ ਨਾਲ ਇਹ ਬੰਦੇ ਲਿੰਕਡ ਸਿਗੇ ਔਰ ਇਹਨਾਂ ਨੇ ਕਾਫੀ ਵਾਰ ਦਾ ਤਾਨੂੰ ਅੰਜਾਮ ਦਿੱਤਾ ਜਿਹੜੀਆਂ ਹੁਣ ਹੁਣ ਤੱਕ ਹੋਈਆਂ ਇੱਕ ਤਾਂ ਸਾਡੀ ਮਕਬੂਲਪੁਰ ਵਾਲੀ 14 11 ਨੂੰ ਦੀ ਰੋਬਰੀ ਕੀਤੀ ਲੇਡੀ ਤੋਂ ਉਸ ਤੋਂ ਇਲਾਵਾ ਇਹਨਾਂ ਨੇ 5 ਸਟਾਰ ਇਮੀਗ੍ਰੇਸ਼ਨ ਵੀਜ਼ਾ ਕੰਸਲਟੈਂਸੀ ਦਾ ਦਫਤਰ ਹੈ ਤਰਨਤਾਰਨ ਸਿਟੀ ਦੇ ਵਿੱਚ ਇਹਦੇ ਚ ਮੁਕੱਦਮਾ ਨੰਬਰ 263 15 11 2025 ਨੂੰ ਦਰਜ ਕੀਤਾ ਗਿਆ ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਉਹਦੇ ਆਫਿਸ ਤੇ ਐਕਸਟਰਸ਼ਨ ਇਹਨਾਂ ਦਾ ਮੇਨ ਮਕਸਦ ਸੀਗਾ ਡਰੌਨ ਤੁਮਕਾਉਣ ਵਾਸਤੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਬੰਦੇ ਨੂੰ ਇਦਾਂ ਹੀ ਲੋਪੋ ਕੇ ਥਾਣੇ ਦੇ ਵਿੱਚ ਅੰਮ੍ਰਿਤਸਰ ਰੂਰਲ ਦੇ ਵਿੱਚ ਪਰਚਾ ਜਿਹੜਾ 27 10 ਨੂੰ ਹੋਇਆ 27 ਅਕਤੂਬਰ 2025 ਨੂੰ ਉੱਥੇ ਵੀ ਕਿਸੇ ਦੇ ਘਰ ਦੇ ਬਾਅਦ ਜਾ ਕੇ ਫਾਇਰਿੰਗ ਕੀਤੀ ਉਹਨੂੰ ਡਰੌਨ ਤੁਮਕਾਉਣ ਵਾਸਤੇ ਔਰ ਇਹ ਗੁਰਦੇਵ ਜਿਹੜਾ ਜੈਸਲ ਹੈ ਉਹ ਤੁਹਾਨੂੰ ਪਤਾ ਹੀ ਹੈ ਕਾਫੀ ਨਾਮੀ ਬੰਦਾ ਹੈ ਔਰ ਬਾਰ ਬੈਠਾ ਹੈ ਆਪਣੇ ਸਾਰੇ ਗੈਂਗ ਚਲਾ ਰਿਹਾ ਹੈ ਇਹਨਾਂ ਦੀ ਜਿਹੜੀ ਮੁੱਢਲੀ ਪੁੱਛਗਿੱਛ ਹੈ ਉਹ ਤੋਂ ਇਹੀ ਤਿੰਨ ਤਰੇਜੇ ਤੱਕ ਵਾਰਦਾ ਤੱਕ ਕਲੀਅਰ ਹੋਈਆਂ ਪਰ ਮੈਨੂੰ ਲੱਗਦਾ ਕਿ ਕਾਫੀ ਹੋਰ ਡੀਪਲੀ ਇਨਵੋਲਡ ਨੇ ਕਾਫੀ ਐਕਟਿਵ ਸਿਗੇ ਇਹ ਬੰਦੇ ਜਿਸ ਕੀਰਤ 23 ਸਾਲ ਦਾ ਹੈ 19 ਸਾਲ ਦਾ ਅਨਮੋਲ ਬੂਟਾ ਸਿੰਘ ਹੈ ਸੋ ਇਹਦੇ ਚ ਸਾਰੀ ਟੀਮ ਨੇ ਬੜਾ ਅੱਛਾ ਕੰਮ ਕੀਤਾ ਡੀਸੀਪੀ ਰਵਿੰਦਰਪਾਲ ਜੀ ਦੀ ਰਹਿਨੁਮਾਈ ਦੇ ਵਿੱਚ ਸਾਡੇ ਏਸੀਪੀ ਨਗਨਦੀਪ ਔਰ ਇਨਸਪੈਕਟਰ ਜਸਜੀਤ ਤੇ ਨਾਦੀ ਟੀਮ ਨੇ ਸਾਰਿਆਂ ਨੇ ਸੀਆਈਏ ਵਾਲਿਆਂ ਨੇ ਵੀ ਸਾਰਿਆਂ ਨੇ ਬਹੁਤ ਇਹਨੂੰ ਕੋਸ਼ਿਸ਼ ਕੀਤੀ ਲੱਭਣ ਦੀ ਔਰ ਬੜੀ ਜਲਦੀ ਅਸੀਂ ਇਹ ਕੇਸ ਫ੍ਰੇਸ ਕੀਤਾ ਇਹ ਜਿਹੜੀ ਇਹਨਾਂ ਦੀ ਅ ਉੱਚੇ ਤੋਂ ਦੋ ਹੋਰ ਇੰਪੋਰਟੈਂਟ ਕੇਸ ਕਰਨ ਤਾਂ ਤੇ ਅਮਰਸਰ ਰੁੱਲਦੇ ਹੋਏ ਜਿਹੜਾ ਆਸਟਰੀਆ ਮੇਡ ਇੱਕ ਬਲਕ ਪਿਸਟਲ 9mm ਇਥੋਂ ਇਥੋਂ ਰਿਕਵਰ ਹੋਇਆ ਦੈਟ ਮੀਨਸ ਕਿ ਇਹਨਾਂ ਦੀ ਫਾਇਰ ਪਾਵਰ ਵੀ ਕਾਫੀ ਸੀ ਔਰ ਨਟੋਰੀਅਸ ਗੈਂਗਸਟਰ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਜਿਹੜੇ ਕਿ ਏਰੀਏ ਦੇ ਵਿੱਚ ਬਾਰ ਬਾਰ ਬੈਕ ਟੂ ਬੈਕ ਵਾਰਦਾਤਾ ਕਰ ਰਹੇ ਨੇ ਜਿਵੇਂ ਆਪਾਂ ਸਮਝਦੇ ਹਾਂ ਕਿ ਅਕਤੂਬਰ ਚ ਲੋਪੋ ਕੇ ਹੋਈ ਫਿਰ ਨਵੰਬਰ ਦੇ ਵਿੱਚ ਇਹਨਾਂ ਨੇ ਜਾ ਕੇ 15 ਨਵੰਬਰ ਨੂੰ ਹੀ ਉੱਥੇ ਤਰਨਤਨ ਕਰ ਦਿੱਤੀ ਵੀਜ਼ਾ ਕੰਸਲਟੈਂਸੀ ਵਾਲਿਆਂ ਦੇ ਬਾਹਰ ਉਸ ਤੋਂ ਬਾਅਦ ਆਪਣੀ ਜਿਹੜੀ ਵਾਰਦਾਤ ਹੈ ਉਹ 14 ਦੀ ਹੈ ਮਕੂਲਪੁਰੇ ਦੀ ਸੋ ਯੂ ਕੈਨ ਇਮੇਜਨ ਵੀ ਇਹ ਕਿੰਨਾ ਮਾੜਾ ਇੱਕ ਗਰੁੱਪ ਤਿਆਰ ਹੋ ਰਿਹਾ ਸੀਗਾ ਜੋ ਕਿ ਫੋਰਨ ਬੇਸ ਹੈਂਡਲਰ ਦੇ ਇਸ਼ਾਰੇ ਤੇ ਕੰਮ ਕਰ ਰਿਹਾ ਬਿਊਰੋ ਰਿਪੋਰਟ ਪਰਕ ਟੀਵੀ ਅੰਮ੍ਰਿਤਸਰ